ਇਸ ਵੇਲੇ ਦੀ ਬੇਹੱਦ ਅਹਿਮ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਸੀਆਈਏ ਸਟਾਫ ਦੇ ਵੱਲੋਂ ਛਾਪਾਮਾਰੀ ਕੀਤੀ ਗਈ ਹੈ। ਇੱਕ ਘਰ ਦੇ ਅੰਦਰ ਛਾਪਾ ਮਾਰਿਆ ਗਿਆ ਤੇ ਘਰ ਦੇ ਅੰਦਰ ਦੇ ਹਾਲਾਤ ਦੇਖ ਕੇ ਅਧਿਕਾਰੀ ਵੀ ਹੈਰਾਨ ਰਹਿ ਗਏ ਨੇ। ਜੀ ਹਾਂ, ਘਰ ਦੇ ਵਿੱਚ ਹੀ ਅਫੀਮ ਦੀ ਖੇਤੀ ਕੀਤੀ ਹੋਈ ਸੀ। ਘਰ ਦੇ ਵਿਹੜੇ ਦੇ ਵਿੱਚ 190 ਬੂਟੇ ਅਫੀਮ ਦੇ ਬੀਜ ਦਿੱਤੇ ਨੇ, ਜੋ ਤਸਵੀਰਾਂ ਨਾਲ ਤੁਹਾਡੀ ਸਕਰੀਨ ਤੇ ਸਭ ਤੋਂ ਵੱਡੀ ਖਬਰ ਅਸੀਂ ਇਸ ਵੇਲੇ ਸਾਂਝੀ ਕਰ ਰਹੇ ਹਾਂ। ਦੱਸਿਆ ਜਾਂਦਾ ਹੈ ਕਿ ਪੁਲਿਸ ਨੂੰ ਸੂਚਨਾ ਮਿਲੀ ਕਿ ਇੱਕ ਵਿਅਕਤੀ ਨੇ ਜੋ ਪੇਸ਼ੇ ਵਜੋਂ ਡਰਾਈਵਰੀ ਦਾ ਕੰਮ ਕਰਦਾ ਹੈ, ਗੱਡੀ ਚਲਾਉਂਦਾ ਹੈ, ਉਸਨੇ ਆਪਣੇ ਘਰ ਦੇ ਅੰਦਰ ਅਫੀਮ ਬੀਜ ਰੱਖੀ ਹੈ। ਬਸ ਫਿਰ ਕੀ ਸੀ, ਪੁਲਿਸ ਅਧਿਕਾਰੀ ਜਦੋਂ ਛਾਪਾ ਮਾਰਨ ਪਹੁੰਚੇ ਤਾਂ ਪੁਲਿਸ ਅਧਿਕਾਰੀ ਵੀ ਖੁਦ ਦੇਖ ਕੇ ਅੰਦਰ ਘਰ ਦੇ ਅੰਦਰ ਹਾਲਾਤ ਵੇਖ ਕੇ ਹੈਰਾਨ ਰਹਿ ਗਏ। ਘਰ ਦੇ ਅੰਦਰ ਇੱਕ ਨਹੀਂ, ਦੋ ਨਹੀਂ, ਸਗੋਂ 190 ਬੂਟੇ ਅਫੀਮ ਦੇ ਬੀਜੇ ਹੋਏ ਸਨ। ਘਰ 'ਚ ਹੀ ਅਫੀਮ ਦੀ ਖੇਤੀ ਕਰੀ ਬੈਠਾ ਸੀ ਇਹ ਵਿਅਕਤੀ, ਜਿਸ ਦੇ ਘਰ ਛਾਪੇਮਾਰੀ ਕੀਤੀ ਗਈ ਹੈ। ਫਿਲਹਾਲ ਬਹੁਤ ਵੱਡੀ ਖਬਰ ਤੁਹਾਡੀ ਸਕਰੀਨ ਦੇ ਉੱਤੇ ਅਸੀਂ ਸਾਂਝੀ ਕਰ ਰਹੇ ਹਾਂ। ਦੱਸਿਆ ਜਾਂਦਾ ਹੈ ਕਿ ਇਸ ਵੇਲੇ ਜੋ ਜਾਣਕਾਰੀ ਮਿਲੀ ਹੈ ਕਿ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ। ਪੁਲਿਸ ਨੂੰ ਗੁਪਤ ਸੂਚਨਾ ਮਿਲਦੀ ਹੈ ਕਿ ਇੱਕ ਵਿਅਕਤੀ ਦੇ ਵੱਲੋਂ ਆਪਣੇ ਘਰ ਦੇ ਅੰਦਰ ਅਫੀਮ ਦੀ ਖੇਤੀ ਕੀਤੀ ਜਾ ਰਹੀ ਹੈ। ਜਿਵੇਂ ਪੁਲਿਸ ਅਧਿਕਾਰੀ ਅੰਦਰ ਪਹੁੰਚਦੇ ਨੇ, ਅੰਦਰਲੇ ਹਾਲਾਤ ਵੇਖ ਕੇ ਉਹ ਖੁਦ ਹੈਰਾਨ ਰਹਿ ਜਾਂਦੇ ਨੇ ਕਿ ਆਖਰ ਇੱਕ ਵਿਅਕਤੀ ਕਿਵੇਂ ਆਪਣੇ ਘਰ ਦੇ ਅੰਦਰ ਇੰਨੇ ਵੱਡੇ ਪੱਧਰ ਦੇ ਉੱਤੇ ਅਫੀਮ ਦੀ ਖੇਤੀ ਕਰ ਸਕਦਾ ਹੈ। ਇੱਕ ਦੋ ਬੂਟੇ ਵੀ ਨਹੀਂ, ਦੱਸਿਆ ਜਾ ਰਿਹਾ ਹੈ ਕਿ 190 ਬੂਟੇ, ਜੀ ਹਾਂ, 190 ਬੂਟੇ ਅਫੀਮ ਦੇ ਬੀਜੀ ਬੈਠਾ ਸੀ, ਜੋ ਜਾਣਕਾਰੀ ਮਿਲੀ ਹੈ। ਜਿਸ ਤੋਂ ਬਾਅਦ ਕਿ ਪੁਲਿਸ ਨੇ ਵੀ ਹੋਸ਼ ਉੱਡ ਗਏ ਨੇ। ਘਰ ਦੇ ਅੰਦਰ ਅਫੀਮ ਦੀ ਖੇਤੀ ਕਰਕੇ ਬੈਠੇ ਵਿਅਕਤੀ ਨੂੰ ਫਿਲਹਾਲ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਸ ਦੇ ਬਾਰੇ ਜੋ ਜਾਣਕਾਰੀ ਮਿਲੀ ਹੈ, ਜਾਣਕਾਰੀ ਦੇ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਵਿਅਕਤੀ ਘਰ ਦੇ ਅੰਦਰ ਅਫੀਮ ਦੀ ਖੇਤੀ ਕਰਦਾ ਸੀ। ਇਸ ਦੇ ਮਾਪੇ ਨਹੀਂ ਨੇ, ਇਸ ਦੇ ਮਾਪਿਆਂ ਦਾ ਦੇਹਾਂਤ ਹੋ ਚੁੱਕਿਆ ਹੈ। ਪਰ ਜੋ ਜਾਣਕਾਰੀ ਮਿਲੀ ਹੈ ਕਿ ਅਫੀਮ ਦੀ ਖੇਤੀ ਦੇ ਵਿਚਕਾਰ ਫਿਲਹਾਲ ਇਸ ਵਿਅਕਤੀ ਨੇ 190 ਬੂਟੇ ਆਪਣੇ ਘਰ ਦੇ ਵਿਹੜੇ ਦੇ ਵਿੱਚ ਲਾਏ ਹੋਏ ਸਨ, ਜਿਸ ਤੋਂ ਬਾਅਦ ਉਹ ਅਫੀਮ ਬਣਾਉਂਦਾ ਸੀ ਇਹਨਾਂ ਬੂਟਿਆਂ ਦੀ ਤੇ ਆਖਰਕਾਰ ਇਸ ਨੂੰ ਬਾਜ਼ਾਰ ਦੇ ਵਿੱਚ ਸੇਲ ਕਰਨਾ ਸੀ ਜਾਂ ਇਸਨੇ ਖੁਦ ਇਹ ਅਫੀਮ ਵਰਤਣੀ ਸੀ, ਇਸ ਦੇ ਬਾਰੇ ਜਾਣਕਾਰੀ ਤਾਂ ਨਹੀਂ ਮਿਲ ਪਾਈ ਹੈ। ਪਰ ਬਹੁਤ ਅਹਿਮ ਇਹ ਖਬਰ ਹੈ, ਘਰ ਦੇ ਅੰਦਰ ਲੱਗੇ ਹੋਏ 190 ਬੂਟਿਆਂ ਨੂੰ ਵੇਖਦੇ ਸਾਰ ਦੱਸਿਆ ਜਾਂਦਾ ਹੈ ਕਿ ਪੁਲਿਸ ਵਾਲਿਆਂ ਨੇ ਜੜੋਂ ਪੁੱਟ ਮਾਰਿਆ ਹੈ। ਸਾਰੇ ਸਾਰੇ ਬੂਟੇ ਪੁੱਟ ਦਿੱਤੇ ਨੇ ਤਾਂ ਜੋ ਅਫੀਮ ਦੀ ਜੋ ਖੇਤੀ ਕਰਕੇ ਬੈਠਾ ਇਹ ਸ਼ਖਸ ਹੈ, ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਪੂਰੇ ਦੱਸਿਆ ਜਾਂਦਾ ਕਿ ਖੇਤੀ ਜੋ ਨਸ਼ਟ ਕਰਨ ਦੀ ਜਾਂ ਬੂਟੇ ਪੱਟ ਦੇਣ ਦੀ ਵੀਡੀਓ ਵੀ ਫਿਲਹਾਲ ਪੁਲਿਸ ਵੱਲੋਂ ਸਾਂਝੀ ਕੀਤੀ ਗਈ ਹੈ। ਬੂਟੇ ਪੱਟੇ ਗਏ ਨੇ, ਦੱਸਿਆ ਜਾਂਦਾ ਕਿ ਵੀਡੀਓ ਬਣਾਈ ਗਈ ਹੈ। ਪੂਰੇ ਮਾਮਲੇ ਦੇ ਵਿੱਚ ਦੱਸਿਆ ਜਾਂਦਾ ਕਿ ਪੁਲਿਸ ਨੇ ਜਦੋਂ ਘਰ ਦੇ ਅੰਦਰ ਵੜਦੀ ਹੈ, ਪੁਲਿਸ ਅਧਿਕਾਰੀਆਂ ਨੇ ਇਸ ਮਾਮਲੇ ਦੀ ਜਾਣਕਾਰੀ ਦਿੱਤੀ ਹੈ। ਉਹ ਦੱਸਦੇ ਨੇ ਕਿ ਜਦੋਂ ਅਸੀਂ ਘਰ ਦੇ ਅੰਦਰ ਪਹੁੰਚੇ ਤਾਂ ਅੰਦਰਲੇ ਹਾਲਾਤ ਸ਼ਾਇਦ ਅਸੀਂ ਵੀ ਸੋਚਿਆ ਨਹੀਂ ਸੀਗਾ ਕਿ ਘਰ ਦੇ ਅੰਦਰ ਐਡੇ ਵੱਡੇ ਪੱਧਰ ਤੇ ਖੇਤੀ ਹੋ ਸਕਦੀ ਹੈ। ਘਰ ਦੇ ਵਿਹੜੇ 'ਚ ਹੀ 190 ਬੂਟੇ ਅਫੀਮ ਦੇ ਲਾ ਛੱਡੇ ਇਸ ਵਿਅਕਤੀ ਨੇ। 190 ਬੂਟੇ ਦੱਸਿਆ ਜਾਂਦਾ ਕਿ ਬੀਜੇ ਸਨ। ਸ਼ਾਮ ਤਕਰੀਬਨ 7 ਵਜੇ ਪੁਲਿਸ ਨੂੰ ਸੂਚਨਾ ਮਿਲੀ ਹੈ, ਜਿਸ ਤੋਂ ਬਾਅਦ ਪੁਲਿਸ ਐਕਟਿਵ ਹੋਈ। ਪੁਲਿਸ ਤਹਿਸੀਲਦਾਰ ਨੂੰ ਅਤੇ ਮੌਕੇ ਤੇ ਪਿੰਡ ਦੇ ਸਰਪੰਚ ਨੂੰ ਪੁਲਿਸ ਨੇ ਸੱਦ ਲਿਆ। ਸਾਰਿਆਂ ਦੇ ਗਵਾਹੀ ਦੇ ਵਿੱਚ ਉੱਥੋਂ ਬੂਟੇ ਪੱਟੇ ਤੇ ਬੂਟੇ ਪੱਟ ਕੇ ਸੁੱਟ ਦਿੱਤੇ। ਘਰ ਦੇ ਵਿਹੜੇ ਦੇ ਵਿੱਚ ਕਿਆਰੀ ਬਣਾਈ ਤੇ ਉੱਥੇ 190 ਬੂਟੇ ਅਫੀਮ ਦੇ ਬੀਜ ਦਿੱਤੇ ਨੇ, ਜੋ ਜਾਣਕਾਰੀ ਮਿਲ ਰਹੀ ਹੈ। ਫਿਲਹਾਲ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਵਿਅਕਤੀ ਬਾਰੇ ਜੋ ਜਾਣਕਾਰੀ ਮਿਲੀ ਹੈ ਕਿ ਉਸਨੇ ਵਿਅਕਤੀ ਦਾ ਨਾਮ ਸਰਬਜੀਤ ਸਿੰਘ ਹੈ, ਪਿੰਡ ਲਾਹਾ ਦਾ ਰਹਿਣ ਵਾਲਾ ਸਰਬਜੀਤ ਸਿੰਘ ਹੈ।
ਉਸ ਨੂੰ ਅਫੀਮ ਦੀ ਖੇਤੀ ਦਾ ਖਿਆਲ ਪਤਾ ਨਹੀਂ ਕਿੱਥੋਂ ਮਨ ਚ ਆ ਗਿਆ। ਉਸਨੇ ਪਹਿਲਾਂ ਕਿਤੋਂ ਅਫੀਮ ਦੇ ਬੀਜ ਲਿਆਉਂਦੇ, ਬੀਜ ਲਿਆ ਕੇ ਫਿਰ ਸੋਸ਼ਲ ਮੀਡੀਆ ਤੇ YouTube ਤੇ ਵੀਡੀਓ ਦੇਖਿਆ ਕਿ ਆਖਰ ਅਫੀਮ ਦੀ ਖੇਤੀ ਕੀਤੀ ਕਿੱਦਾਂ ਜਾਂਦੀ ਹੈ। ਪੂਰੀ ਵੀਡੀਓ ਦੇਖਣ ਤੋਂ ਬਾਅਦ ਅਫੀਮ ਦੇ ਜੋ ਕਹਿ ਸਕਦੇ ਹੋ ਬੀਜਣ ਦਾ ਤਰੀਕਾ ਸਿੱਖਣ ਤੋਂ ਬਾਅਦ ਉਸਨੇ ਅਫੀਮ ਨੂੰ ਘਰ ਦੇ ਅੰਦਰ ਬੀਜਣਾ ਸ਼ੁਰੂ ਕਰ ਦਿੱਤਾ। ਫਿਰ YouTube ਦੀ ਵੀਡੀਓ ਦੇ ਨਾਲ ਹੀ, ਸੋਸ਼ਲ ਮੀਡੀਆ ਦੀ ਮਦਦ ਦੇ ਨਾਲ ਹੀ ਉਹਨਾਂ ਬੂਟਿਆਂ ਦੀ ਦੇਖਰੇਖ ਕਰਦਾ ਰਿਹਾ, ਉਹਨਾਂ ਬੂਟਿਆਂ ਨੂੰ ਪਾਲਦਾ ਰਿਹਾ ਤੇ ਆਖਰਕਾਰ ਇਸ ਦੇ ਦਰਮਿਆਨ ਪੁਲਿਸ ਨੂੰ ਸੂਚਨਾ ਮਿਲੀ ਤੇ ਪੁਲਿਸ ਨੇ ਦੱਸਿਆ ਕਿ ਅੰਦਰ ਛਾਪਾ ਮਾਰ ਦਿੱਤਾ। ਉਹ ਦੱਸਦੀ ਕਿ ਘਰ ਦੇ ਅੰਦਰ ਵੜਦੇ ਸਾਰ ਵਿਹੜੇ ਦੇ ਨਾਲ ਗੇਟ ਦੇ ਨਾਲ ਲੱਗਦੀ ਖਾਲੀ ਥਾਂ ਤੇ ਅਫੀਮ ਦੇ ਕੱਚੇ ਹਰੇ ਪੌਦੇ ਖਿੜੇ ਹੋਏ ਮਿਲੇ। ਫਿਲਹਾਲ ਪੁਲਿਸ ਅਧਿਕਾਰੀ ਤੇ ਨਾਇਬ ਤਹਿਸੀਲਦਾਰ ਸੰਜੀਵ ਦੱਸਦੇ ਨੇ ਕਿ ਉਹਨਾਂ ਤਹਿਸੀਲਦਾਰ ਨੂੰ ਦੀਆਂ ਹਦਾਇਤਾਂ ਤੇ ਫਿਲਹਾਲ ਪੌਦਿਆਂ ਨੂੰ ਜੜ੍ਹੋਂ ਪੁੱਟ ਦਿੱਤਾ ਹੈ। ਮਾਮਲੇ ਦੀ ਜਾਂਚ ਕਰ ਰਹੇ ਸ਼ਹਿਜ਼ਾਦਪੁਰ ਸੀਆਈਏ ਸਟਾਫ ਦੇ ਐਸਆਈ ਜਰਨੈਲ ਸਿੰਘ ਦੱਸਦੇ ਨੇ ਕਿ ਗਿਣਤੀ ਕੀਤੀ ਗਈ ਬੂਟਿਆਂ ਦੀ ਤਾਂ 190 ਬੂਟੇ ਪਾਏ ਗਏ। ਇਹਨਾਂ ਬੂਟਿਆਂ ਦਾ ਵਜ਼ਨ ਕੀਤਾ ਤਾਂ 4 ਕਿਲੋ 150 ਗ੍ਰਾਮ ਇਹਨਾਂ ਬੂਟਿਆਂ ਦਾ ਵਜ਼ਨ ਹੋਇਆ। ਫਿਲਹਾਲ ਸਰਬਜੀਤ ਦੇ ਖਿਲਾਫ ਪਰਚਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪਰ ਫਿਲਹਾਲ ਬਹੁਤ ਵੱਡੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੀਆਈਏ ਸਟਾਫ ਦੇ ਵੱਲੋਂ ਛਾਪੇਮਾਰੀ ਕੀਤੀ ਗਈ। ਘਰ ਦੇ ਵਿਹੜੇ 'ਚ ਬੂਟਾ ਲਾਈ ਬੈਠਾ ਪਤੰਦਰ ਕਹਿ ਸਕਦੇ ਹੋ, ਬੂਟਾ ਲਈ ਜੋ ਲਾਈ ਬੂਟੇ ਲਾਈ ਬੈਠਾ ਸੀ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ, ਉਸ ਦੇ ਉੱਤੇ ਪਰਚਾ ਦਰਜ ਕਰ ਲਿਆ ਗਿਆ। ਸਭ ਤੋਂ ਵੱਡੀ ਜਾਣਕਾਰੀ ਤੁਹਾਡੀ ਸਕਰੀਨ ਤੇ ਅਸੀਂ ਸਾਂਝੀ ਕਰ ਰਹੇ ਹਾਂ। ਫਿਲਹਾਲ ਦੱਸ ਦਈਏ ਕਿ ਤੁਸੀਂ ਇਸ ਖਬਰ ਨੂੰ ਅੰਤ ਸ਼ੇਅਰ ਕਰ ਸਕਦੇ ਹੋ, ਆਪਣੀ ਪ੍ਰਤੀਕਿਰਿਆ ਕਮੈਂਟ ਕਰ ਸਕਦੇ ਹੋ। ਪਰ ਇਸ ਵੇਲੇ ਇੱਕ ਵਿਅਕਤੀ ਫੜਿਆ ਗਿਆ ਜੋ ਅਫੀਮ ਦੀ ਖੇਤੀ ਘਰ ਦੇ ਵਿੱਚ ਕਰੀ।